ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ YouTube ਵਾਲਿਆਂ ਨੂੰ। ਵੀਰੇ, ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਪੰਜ ਤੋਂ ਛੇ ਟਰੈਕਟਰ ਆ, ਦੂਜੀਆਂ ਤਵੀਆਂ, ਕਰਾਹੇ ਆ, ਹਲ ਆ ਤੇ ਬੀਜਣ ਵਾਲੀਆਂ ਮਸ਼ੀਨਾਂ, ਉਹ ਪਿੱਛੇ ਆ ਜਮਾਂ ਵੀਡੀਓ ਦੇ ਐਂਡ ਤੇ। ਤੇ ਕਿਸੇ ਨੇ ਐਡ ਲਾਉਣੀ ਵੀ ਉੱਤੇ ਆਪਣੀ ਨੰਬਰ ਲਾਇਆ ਵਾ, ਇਹ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਓ ਪਹਿਲੀ ਫੋਟੋ ਦੇ ਮੁੱਢ 'ਚੋਂ। ਵੀਰੇ, ਆਹ ਟਰੈਕਟਰ ਦੋ ਹਜ਼ਾਰ ਦਸ ਮਾਡਲ ਆ, ਸੋਨਾਲੀਕਾ ਆਰ ਐਸ, ਸੱਠ ਹਾਰਸ ਪਾਵਰ, ਸੱਠ ਹਾਰਸ ਪਾਵਰ ਸੋਨਾਲੀਕਾ ਆਰ ਐਸ ਆ ਇਹ ਤੇ ਦੋ ਹਜ਼ਾਰ ਦਸ ਮਾਡਲ ਆ। ਟਰੈਕਟਰ ਬਹੁਤ ਵਧੀਆ, ਪੂਰਾ ਕੋਕਾ ਪੀਸ ਆ ਤੇ ਸਾਂਭ ਕੇ ਰੱਖਿਆ, ਸੁੱਕਾ ਪਿਆ ਤੇ ਸਾਫ਼ ਪਿਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਸਾਢੇ ਤਿੰਨ ਲੱਖ ਰੁਪਈਆ ਮੰਗ ਕਰਦੇ ਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਸਾਢੇ ਤਿੰਨ ਲੱਖ ਮੰਗ ਕਰਦੇ, ਦੋ ਹਜ਼ਾਰ ਦਸ ਮਾਡਲ ਆ ਤੇ ਮਗਰ ਦੇ ਟਾਇਰ ਪੰਜਾਹ ਕੁ ਪੈਸੇ ਆ, ਮੂਹਰਲੇ ਨਵੇਂ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਇਸ ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ ਤੇ ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ ਅਗਲੇ ਪਾਸੇ ਫੋਟੋ ਤੇ। ਤੇ ਵੀਰੇ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਸਾਰੀ ਵੀਡੀਓ ਵੇਖ ਕੇ ਕਿਹੜੀ ਵੀ ਟਰੈਕਟਰ ਦੀ ਹੁੰਦੀ ਆ, ਨੰਬਰ ਉਹਦੇ ਐਂਡ ਤੇ ਹੁੰਦਾ, ਰੇਟ ਵੀ ਅਸੀਂ ਐਂਡ ਤੇ ਦੱਸ ਦਿੰਦੇ ਆ। ਕਈ ਵੀਰ ਨਹੀਂ ਵੀ ਪਾਉਂਦੇ ਰੇਟ, ਤੇ ਵੀਡੀਓ ਸਾਰੀ ਵੇਖਿਓ ਵੀਰੇ, ਸਕਿੱਪ ਨਾ ਕਰਿਓ। ਵਿੱਚ ਕੁੱਲ ਤੁਹਾਡੇ ਕੰਮ ਆਉਣੇ ਵੀਡੀਓ, ਸੰਦ ਸਾਰੇ ਹੀ ਆ, ਤਵੀਆਂ ਚੌਦਾਂ ਅਠਾਰਾਂ ਤੇ ਹਲ ਆ ਤੇ ਬੀਜਣ ਵਾਲੀਆਂ ਮਸ਼ੀਨਾਂ, ਸਾਰਾ ਸਮਾਨ ਆ ਵੀਡੀਓ ਦੇ ਵਿੱਚ। ਵੀਡੀਓ ਲੰਮੀ ਹੋ ਗਈ ਥੋੜ੍ਹੀ ਜਿਹੀ, ਬਾਰਾਂ ਮਿੰਟਾਂ ਦੀ ਬਣ ਗਈ ਤੇ ਟਾਈਮ ਕੱਢ ਕੇ ਜ਼ਰੂਰ ਵੇਖਿਓ ਤੇ ਭਰਾ ਬਣ ਕੇ ਸ਼ੇਅਰ ਵੀ ਕਰਿਓ ਸਾਰੇ ਜਾਣੇ। ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚਾਹੀਦਾ। ਦੋ ਹਜ਼ਾਰ ਦਸ ਮਾਡਲ ਸੋਨਾਲੀਕਾ ਆਰ ਐਸ ਇਹ ਤੁਹਾਨੂੰ ਦੱਸਤਾ ਤੇ ਇਹਦਾ ਸਾਢੇ ਤਿੰਨ ਲੱਖ ਮੰਗ ਕਰਦੇ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਪੂਰਾ ਸਾਫ਼ ਪਿਆ, ਸੁੱਕਾ ਪਿਆ। ਉੱਤੇ ਸਕਰੀਨ ਤੇ ਨੰਬਰ ਹੈਗਾ ਵੀਰ ਦਾ, ਇਹ ਹੈਗਾ ਬਾਨਵੇਂ ਪੰਜ ਸੌ ਪੈਂਹਠ ਇੱਕ ਤਿੰਨ ਜ਼ੀਰੋ ਤਿੰਨ, ਇਹ ਨੰਬਰ ਹੈ ਵੀਰ ਦਾ। ਇਹ ਵੀਰ ਦੇ ਸੰਪਰਕ ਕਰ ਸਕਦੇ ਆ, ਵੀਰ ਦੇ ਸੰਪਰਕ ਕਰ ਸਕ। ਕੋਕਾ ਪੀਸ ਟਰੈਕਟਰ ਆ, ਬਹੁਤ ਘੱਟ ਚੱਲਿਆ ਵਾ। ਤੇ ਕਰੋ ਜਿਵੇਂ ਤੇ ਅੱਗੇ ਡੀ ਆਈ ਆ, ਤੁਹਾਨੂੰ ਉਹ ਵਿਖਾਉਣੇ ਹੁਣ ਡੀ ਆਈ ਆ ਰਿਹਾ। ਵੀਰੇ, ਪੰਜ ਸੌ ਪਝੱਤਰ ਆ ਇਹ ਮਹਿੰਦਰਾ ਸਰਪੰਚ। ਬਹੁਤ ਟਰੈਕਟਰ ਦੇ ਟਾਇਰ ਬਿਲਕੁਲ ਨਵੇਂ ਆ ਤੇ ਪੂਰਾ ਸਾਫ਼ ਪਿਆ। ਦੋ ਹਜ਼ਾਰ ਛੇ ਮਾਡਲ ਆ, ਦੋ ਹਜ਼ਾਰ ਛੇ ਮਾਡਲ ਆ ਤੇ ਟਰੈਕਟਰ ਪੰਜ ਸੌ ਪਝੱਤਰ ਤੇ ਕੰਮ ਹੋਇਆ ਵਾ ਗੇਅਰ ਦਾ, ਹਿੱਸੇ ਦਾ ਤੇ ਲਿਫਟ ਪੰਪ ਨਵਾਂ ਲੱਗਿਆ ਵਾ ਟਰੈਕਟਰ ਦਾ ਤੇ ਟਾਇਰ ਚਾਰੇ ਨਵੇਂ ਆ, ਛਤਰੀ ਲੱਗੀ ਵੀ ਆ ਤੇ ਪੂਰਾ ਰੰਗ ਨਾਲ ਦਾ ਵੀਰਾਂ ਦੇ। ਤੇ ਜੇ ਕਿਸੇ ਵੀਰ ਭਾਈ ਨੇ ਲੀੜਾ ਲੈਣਾ ਵੀਰ ਕਿਸੇ ਨੇ ਤੇ ਫੋਟੋਆਂ ਉੱਤੇ ਚੱਲੀ ਜਾਂਦੀਆਂ ਸਕਰੀਨ ਤੇ ਤੇ ਨੰਬਰ ਵੀ ਚੱਲੀ ਜਾਂਦਾ ਮਗਰਲੇ ਪਾਸੇ ਤੇ ਫੋਟੋਆਂ ਦੇ ਨੰਬਰ ਆਊਗਾ ਜਮਾਂ ਵੀਡੀਓ ਵੇਖ ਕੇ ਸਾਰੀ। ਤੇ ਦੋ ਸੌ ਦੋ ਹਜ਼ਾਰ ਛੇ ਮਾਡਲ ਆ ਤੇ ਪੰਜ ਸੌ ਪਝੱਤਰ ਟਰੈਕਟਰ ਆ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਦੋ ਲੱਖ ਪਚਾਸੀ ਹਜ਼ਾਰ, ਨੱਬੇ ਤੇ ਅੱਸੀ ਤੇ ਪੰਜ ਪਚਾਸੀ, ਅੱਸੀ ਤੇ ਪੰਜ ਪਚਾਸੀ ਮੰਗਦੇ ਆ, ਦੋ ਲੱਖ ਤੇ ਮੌਕੇ ਤੇ ਵੀਰਾਂ ਨੇ ਮਾਣ ਕਰ ਦੇਣਗੇ, ਮਾਣ ਤਾਣ ਕਰ ਦਿਆਂਗੇ। ਦੋ ਹਜ਼ਾਰ ਛੇ ਮਾਡਲ ਆ, ਟਰੈਕਟਰ ਪੂਰਾ ਸਾਂਭ ਕੇ ਰੱਖਿਆ ਵਾ, ਚਿੱਪ ਵਾਲੀ ਕਾਪੀ, ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਸਰਪੰਚ ਟਰੈਕਟਰ ਪੰਜ ਸੌ ਪਝੱਤਰ ਤੇ ਪੂਰਾ ਵੀਰਾਂ ਦਾ ਵਾਹ ਕੰਮ ਹੋਇਆ ਵਾ ਸਾਰਾ, ਤੇ ਪ੍ਰੈਸ਼ਰ ਨੂੰ ਮੁੜਦਾ ਤੇ ਬਿਲਕੁਲ ਟਾਇਰ ਬਿਲਕੁਲ ਨਵੇਂ ਆ ਚਾਰੇ ਹੀ, ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਉੱਤੇ ਸਕਰੀਨ 'ਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਚੁਰਾਨਵੇਂ ਛੇ ਸੌ ਹੈਗਾ ਬਵੰਜਾ ਤਿੰਨ ਅੱਠ ਚਾਲੀ, ਇਹ ਨੰਬਰ ਆ ਵੀਰ ਦਾ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਸਕਰੀਨ ਦੇ ਉੱਤੇ ਨੰਬਰ ਆ ਗਿਆ। ਤੇ ਅੱਗੇ ਤੁਹਾਨੂੰ ਟਰੈਕਟਰ ਹੋਰ ਵਿਖਾਉਣੇ ਆ। ਆ ਵੀਰੇ ਟਰੈਕਟਰ ਆ farm truck, farm track tractor ਆ, ਦੋ ਹਜ਼ਾਰ ਸੱਤ ਮਾਡਲ ਆ, ਟਾਇਰ ਇਹਦੇ ਵੀ ਨਵੇਂ ਆ, ਜੇ ਪੰਜਾਹ ਤੋਂ ਸੱਠ ਪੈਸੇ ਆ ਤੇ ਨਵੇਂ ਵਰਗੇ ਹੀ ਹੁੰਦੇ ਆ ਪੰਜਾਹ ਸੱਠ ਪੈਸੇ ਟਾਇਰ। ਤੇ ਮੈਂ ਤਾਂ ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ, ਦੋ ਹਜ਼ਾਰ ਸੱਤ ਮਾਡਲ, ਟਾਇਰ ਮੂਹਰਲੇ ਜਮਾਂ ਹੀ ਨਵੇਂ ਆ ਤੇ ਪਾਵਰ ਸਟੀਅਰਿੰਗ ਸਿੰਪਲ ਆ। ਉੱਤੇ ਸਕਰੀਨ 'ਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਲਓ। ਤੇ ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਦੋ ਹਜ਼ਾਰ ਸੱਤ ਮਾਡਲ ਆ ਤੇ ਡਿੱਪਰ ਬਹੁਤ ਵਧੀਆ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹ ਆਏਂ ਨਹੀਂ ਪਤਾ ਵੀ ਪੰਤਾਲੀ ਦਾ ਤੇ ਸੱਠ ਦਾ, ਉੱਤੇ ਸਟਿੱਕਰਾਂ ਦੇ ਰੰਗ ਲਿਆ ਵਾ, ਐਂ ਵੀ ਨਹੀਂ ਪਤਾ। ਵੀਰੇ ਅੱਠ ਸੌ ਪਚਵੰਜਾ ਟਰੈਕਟਰ ਆ, ਦੋ ਹਜ਼ਾਰ ਬਾਈ ਮਾਡਲ ਆ, ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ, ਬਹੁਤ ਘੱਟ ਟਰੈਕਟਰ ਚੱਲਿਆ ਵਾ, ਟਾਇਰ ਬਿਲਕੁਲ ਨਵੇਂ ਆ, ਹਜੇ ਮਰਗਾੜਾਂ ਵਾਲੇ ਫਲਾ ਡੰਡਿਆਂ ਤੋਂ ਫਲਾਵਾ ਵੀ ਨਹੀਂ ਲਿਆ ਤੇ ਪੂਰਾ ਸਾਂਭ ਕੇ ਰੱਖਿਆ ਵੀ ਤਾਂ ਹਜੇ ਫਲਾਵਾ ਵੀ ਨਹੀਂ ਲਿਆ, ਨਾ ਮਰਗਾੜਾਂ ਵਾਲੇ ਡੰਡਿਆਂ ਤੋਂ ਲਿਆ ਤੇ ਨਾ ਸੀਟ ਕਵਰ ਸੀਟਾਂ ਤੋਂ ਲਿਆ, ਤੇ ਬਿਲਕੁਲ ਟਾਇਰ ਉਹੀ ਨੱਬੇ ਪੈਸੇ ਟਾਇਰ ਪਏ ਇਹਦੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਟਰੈਕਟਰ ਕੋਕਾ ਪੀਸ ਆ, ਬਿਲਕੁਲ ਨਵਾਂ ਪਿਆ, ਜੇ ਬੈਂਪਰ ਤੋਂ ਵੀ ਨਹੀਂ ਰੰਗ ਲਿਆ ਜਮਾਂ ਹੀ, ਤੇ ਬੈਂਪਰ ਜਮਾਂ ਹੀ ਨਵੇਂ ਵਰਗਾ ਪਿਆ ਤੇ ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ। ਬਹੁਤ ਘੱਟ ਟਰੈਕਟਰ ਘੱਟ ਚੱਲਿਆ ਵਾ ਤੇ ਸਾਰੀ ਜਾਣਕਾਰੀ ਲੈਣੀ ਸਕਰੀਨ 'ਤੇ ਨੰਬਰ ਚੱਲੀ ਆ। ਰੇਟ ਵੀਰਾਂ ਨੇ ਦੱਸਿਆ ਨਹੀਂ, ਦੋ ਹਜ਼ਾਰ ਬਾਈ ਮਾਡਲ ਦਾ ਰੇਟ ਦੱਸਿਆ ਨਹੀਂ, ਫੋਨ ਲਾ ਕੇ ਪੁੱਛ ਸਕਦੇ ਆ। ਆ ਸੱਤ ਸੱਤ ਦੇ ਲੱਖ ਦੇ ਨੇੜੇ ਤੇੜੇ ਦਾ ਰੇਟ ਹੋਊਗਾ ਜੀ ਇਹਦਾ। ਤੇ ਦਸਾਂ ਕਿੱਲਿਆਂ ਦੀ ਸਿਰਫ ਵਾਹੀ ਦੀ ਵੀਰ ਦੀ, ਤੇ ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਵੀਰਾਂ ਸੰਪਰਕ ਕਰ।
ਵੀਰੇ ਸੋਨਾਲੀਕਾ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਦੋ ਹਜ਼ਾਰ ਤੇਰਾਂ ਮਾਡਲ ਆ, ਟਾਇਰ ਬਿਲਕੁਲ ਚਾਰੇ ਹੀ ਨਵੇਂ ਆ ਤੇ ਛਤਰੀ ਲੱਗੀ ਵੀ ਆ ਤੇ ਬਹੁਤ ਘੱਟ, ਟਰੈਕਟਰ ਬਹੁਤ ਸਾਫ਼ ਪਿਆ ਤੇ ਨਾਲ ਦਾ ਰੰਗ ਆ। ਤੇ ਵੀਰ ਦੀ ਸਿਰਫ ਪੰਦਰਾਂ ਵੀ ਕਿੱਲਿਆਂ ਦੀ ਵਾਹੀ ਦੀ ਵੀਰਾਂ ਦਾ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ, ਕਿਤੇ ਰੰਗ ਵੀ ਨਹੀਂ ਲਿਆ। ਡਬਲ ਡਿਸਟ੍ਰੀਬਿਊਟਰ ਆ ਤੇ ਹਾਈ ਲੋ ਤੇ ਥ੍ਰੀ ਸਪੀਡ ਤੇ ਪਤਾ ਨਹੀਂ, ਉਹ ਪੁੱਛ ਲਿਓ ਤੁਸੀਂ ਫੋਨ ਲਾ ਕੇ। ਡਬਲ ਡਿਸਟ੍ਰੀਬਿਊਟਰ, ਸਕਰੀਨ ਦੇ ਉੱਤੇ ਨੰਬਰ ਆ ਗਿਆ। ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਬਾਹਰ ਸਲੈਂਸਰ ਵਾਲਾ ਇਹ ਸੱਠ ਹਾਊਸ ਪਾਵਰ ਆ ਤੇ ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਮੰਗਦੇ, ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਰੈਕਟਰ ਬਹੁਤ ਵਧੀਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਆਹ ਅੱਠ ਸੌ ਪਚਵੰਜਾ ਵੀਰੇ ਦੋ ਹਜ਼ਾਰ ਦੋ ਮਾਡਲ ਆ, ਟਾਇਰ ਬਿਲਕੁਲ ਨਵੇਂ ਆ। ਦੋ ਹਜ਼ਾਰ ਦੋ ਮਾਡਲ, ਟਾਇਰ ਬਿਲਕੁਲ ਨਵੇਂ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਡੈਕ ਲੱਗਿਆ ਵਾ, ਨਾਲ ਹੀ ਦੇਣਗੇ। ਛਤਰੀ ਪਤਲੇ ਪਾਈਪਾਂ ਵਾਲੀ ਲੱਗੀ ਵੀ ਆ, ਬਾਹਰ ਹੈਂਡ ਗ੍ਰਾਈਂਡਰ ਲੱਗਿਆ ਸੁੱਕਾ ਤੇ ਮੂਹਰੇ ਲਾਈਟਾਂ ਲੋਕਲ ਲੱਗੀਆਂ ਹੋਈਆਂ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਦੋ ਹਜ਼ਾਰ ਦੋ ਮਾਡਲ, ਕੰਮ ਗੇਅਰ ਦਾ, ਇੰਜਣ ਦਾ ਸਾਰਾ ਹੋਇਆ ਵਾ ਵੀਰਾਂ ਦੇ ਤੇ ਨਾਲ ਦਾ ਰੰਗ ਆ ਸ਼ੋਅ ਦਾ ਸਾਰੇ ਕਾਹੇ ਦਾ ਤੇ ਦੂਜਾ ਬੈਂਪਰ ਲੱਗਾ ਸਾਦਾ ਹੀ। ਪਹਿਲਾਂ ਵਾਲਾ ਦੋ ਹਜ਼ਾਰ ਦੋ ਮਾਡਲ ਕਿਹੜਾ ਹੁੰਦਾ ਸੀ, ਉਦੋਂ ਬੈਂਪਰ ਲਾਉਂਦੇ ਸੀ, ਉਹੀ ਬੈਂਪਰ ਲੱਗਿਆ। ਬਹੁਤ ਘੱਟ ਵੀਰ ਦੀ ਵਾਹੀ ਵੀ ਦੀ ਤੇ ਕੰਮ ਇੰਜਣ ਗੇਅਰ ਦਾ ਓਕੇ ਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ ਤੇ ਸੁੱਕਾ ਪਿਆ ਦੇ ਪਿੱਛੋਂ ਚੱਕ ਕੇ ਵਿਖਾਈ ਵੀਰ ਨੇ। ਰੇਟ ਵੀਰ ਨੇ ਦੱਸਿਆ ਨਹੀਂ, ਉਹ ਤੁਸੀਂ ਫੋਨ 'ਤੇ ਕਰ ਲਿਓ ਰੇਟ। ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ, ਦੋ ਹਜ਼ਾਰ ਦੋ ਮਾਡਲ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ। ਡੈਕ ਨਾਲ ਦੇਊਗਾ, ਸਪੀਕਰ ਗੋਲ ਲੱਗੇ ਵੇ ਆ, ਸਾਈਡਾਂ ਦੇ ਡੰਡੇ ਲੱਗੇ ਛਤਰੀ ਤੇ, ਪਤਲੇ ਪਾਈਪਾਂ ਵਾਲੀ ਛਤਰੀ ਆ ਤੇ ਡਿੱਪਰਾਂ ਦੇ ਕਿੰਗਰੇ ਲੱਗੇ ਵੇ ਆ। ਤੇ ਹੋਰ ਤਾਂ ਕੀ ਦੱਸੀਏ ਤੁਹਾਨੂੰ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਵੇਖੋ ਫੋਟੋਆਂ, ਕੋਈ ਚਾਹਵਾਨ ਹੁੰਦਾ ਵੀਰ ਲੈਣ ਵਾਲਾ। ਦੋ ਹਜ਼ਾਰ ਦੋ ਮਾਡਲ, ਕਲਾਸ ਕਰਦਾ ਇੰਜਣ ਇਹਦਾ। ਪਹਿਲਾਂ ਅੱਠ ਸੌ ਪਚਵੰਜਾ ਆਉਂਦੇ ਹੁੰਦੇ, ਕਲਾਸ ਕਰਦੇ ਇੰਜਣ 'ਚ ਉਹ ਆ। ਵੇਖੋ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਹੈ। ਅੱਗੇ ਤਵੀਆਂ ਵੀਰੇ, ਇਹ ਇੱਕੇ ਵੀਰ ਕੋਲ ਹੀ ਆ ਸਾਰੇ ਸੰਦ। ਤੁਹਾਨੂੰ ਅੱਗੇ ਫੋਟੋ ਵੇਖੋਗੇ ਸਾਰੀ। ਇਹ ਦੋ ਹਜ਼ਾਰ ਆ, ਇਹ ਤਵੀਆਂ ਹੈਗੀਆਂ ਬਿਲਕੁਲ ਨਵੀਆਂ, ਲੈਵ ਪੰਪ ਵਾਲੀਆਂ ਤਵੀਆਂ। ਜੇ ਕਿਸੇ ਵੀਰ ਭਾਈ ਨੇ ਲੈਣੀਆਂ ਲੀਲੇ ਰੰਗ ਵਾਲੀਆਂ ਤੇ ਪਚਾਨਵੇਂ ਹਜ਼ਾਰ ਰੁਪਈਆ ਮੰਗਦੇ ਆ ਤਵੀਆਂ ਦਾ, ਲੀਲੇ ਰੰਗ ਵਾਲੀਆਂ ਦਾ, ਤੇ ਮੌਕੇ 'ਤੇ ਮਾਣ ਤਾਣ ਕਰ ਦਿਆਂਗੇ। ਆਹ ਤਵੀਆਂ ਦਾ ਕਿਹੜੀਆਂ, ਆਹ ਖਾਕੀ ਰੰਗ ਵਾਲੀਆਂ, ਇਹਦਾ ਤਾਂ ਰੰਗ ਰੇਟ ਨਹੀਂ ਦੱਸਿਆ ਵੀਰ ਨੇ, ਇਹ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ।
ਤੇ ਪੰਪ ਵਾਲੀਆਂ ਤਵੀਆਂ ਇਹ ਆ ਹਾਈਡਰੋਂਗ, ਤੇ ਦੋਵੇਂ ਹੀ ਹਾਈਡਰੋਂਗ ਤਵੀਆਂ। ਜੇ ਕਿਸੇ ਵੀਰ ਭਾਈ ਨੇ ਲੈਣੀਆਂ, ਦੂਜੇ ਟਾਇਰ ਬਿਨਾਂ ਹਵਾ ਤੋਂ, ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਹੈ। ਜੇ ਕਿਸੇ ਵੀਰ ਭਾਈ ਨੇ ਲੈਣੀਆਂ, ਵੀਰਾਂ ਸੰਪਰਕ ਕਰ ਸਕਦੇ ਆ। ਇੱਕ ਤਵੀਆਂ, ਇੱਕ ਮਸ਼ੀਨ ਆ, ਇੱਕੇ ਵੀਰ ਕੋਲੇ ਹੀ ਆ ਸਾਰੇ ਸੰਦ ਇਹ, ਤੇ ਨੰਬਰ ਪਿੱਛੇ ਜਾ ਕੇ ਆਊਗਾ ਇਹਨਾਂ ਦਾ, ਤੇ ਤੁਸੀਂ ਪੁੱਛ ਸਕਦੇ ਆ, ਸਾਰੀ ਜਾਣਕਾਰੀ ਲੈ ਸਕਦੇ ਆ। ਖਾਕੀ ਤਵੀਆਂ ਦਾ ਰੰਗ ਨਹੀਂ, ਰੇਟ ਨਹੀਂ ਦੱਸਿਆ। ਆ ਲੀਲੀਆਂ ਤਵੀਆਂ ਦਾ ਰੇਟ ਦੱਸਿਆ ਦੀ ਪਚਾਨਵੇਂ ਹਜ਼ਾਰ ਰੁਪਈਆ ਮੰਗਦੇ ਆ, ਨੱਬੇ ਤੇ ਪੰਜ। ਆ ਵੀਰੇ ਮਸ਼ੀਨ ਆ ਜ਼ੀਰੋ ਡਰਿੱਲ, ਦੋ ਹਜ਼ਾਰ ਪੰਦਰਾਂ ਮਾਡਲ ਆ, ਤੇ ਇਹਦਾ ਮੰਗਦੇ ਆ ਨਾ, ਪੰਦਰਾਂ ਮਾਡਲ ਨਹੀਂ ਇਹ ਵੀਰੇ, ਇਹ ਤੇ ਹੁਣ ਪੰਦਰਾਂ ਦੀ ਆ, ਇਹ ਪੰਦਰਾਂ ਦੀ ਹੈਗੀ ਆ, ਇਹ ਪੰਦਰਾਂ ਪੂਰੀ ਮਸ਼ੀਨ ਆ, ਤੇ ਪੰਜਾਹ ਹਜ਼ਾਰ ਰੁਪਈਆ ਮੰਗਦੇ ਆ। ਇੱਕ ਹੈਪੀ ਸੀਟਰ ਆ, ਕਿਸੇ ਵੀਰ ਭਾਈ ਨੇ ਲੈਣਾ ਤੇ ਇਹ ਵੀਰਾਂ ਸੰਪਰਕ ਕਰ ਲਓ। ਸਾਰਾ ਹੀ ਰਲਵਾਂ ਮਿਲਵਾਂ ਸਮਾਨ ਆ ਵੀਰੇ। ਰੇਟ ਤੁਸੀਂ ਸਾਰਾ ਸਕਰੀਨਸ਼ਾਟ ਭੇਜ ਦਿਓ ਤੇ ਰੇਟ ਪੁੱਛ ਲਿਓ। ਹੁਣ ਮੈਂ ਵਾਰ-ਵਾਰ ਕੀ ਭਕਾਈ ਕਰੀ ਜਾਊਂਗਾ, ਮੈਨੂੰ ਇੰਨੇ ਸੰਦਾਂ ਦਾ ਪਤਾ, ਰੇਟ ਦਾ ਚੇਤਾ ਨਹੀਂ ਰਹਿੰਦਾ। ਵੀਡੀਓ ਲੰਮੀ ਹੋ ਗਈ ਥੋੜ੍ਹੀ ਜੀ। ਤੇ ਇੱਕ ਤੂੜੀ ਵਾਲੀ ਮਸ਼ੀਨ ਵੀ ਐਂ ਤਾਂ ਖੜ੍ਹੀ ਵੀ ਆ, ਤੇ ਕੱਲੀ ਕੱਲੀ ਜੀ ਵੀਰ ਦੀ ਤੁਰੀ। ਤੇ ਇੱਕ ਸੱਤ ਸੌ ਚੌਵੀ ਟਰੈਕਟਰ ਇਹਨਾਂ ਕੋਲੇ ਦੋ, ਇਹਨਾਂ ਦਾ ਵੀ ਰੇਟ ਨਹੀਂ ਦੱਸਿਆ, ਨਾ ਮਾਡਲ ਦੱਸਿਆ ਇਹਨਾਂ ਨੇ, ਤੁਸੀਂ ਪੁੱਛ ਸਕਦੇ ਮਾਡਲ ਤੇ ਰੇਟ। ਟਾਇਰ ਜਮਾਂ ਗੰਜੇ ਆ। ਤੇ ਇੱਕ ਆ ਇੱਕ ਸੱਤ ਸੌ ਚੌਵੀ ਟਰੈਕਟਰ ਹੀ ਇਹ ਆ, ਤੇ ਦੋਵੇਂ ਸੱਤ ਸੌ ਚੌਵੀ ਆ ਇਹ, ਤੇ ਦੋ ਟਰੈਕਟਰ ਆ ਵੀਰ ਕੋਲੇ, ਤੇ ਤਵੀਆਂ ਸਾਰਾ ਸੰਦ ਇੱਕੇ ਵੀਰ ਕੋਲੇ ਹੀ ਆ, ਤੇ ਤੁਸੀਂ ਫੋਨ ਲਾ ਕੇ ਸਭ ਕੁਛ ਪੁੱਛ ਸਕਦੇ ਆ। ਇਹਨਾਂ ਦਾ ਵੀਰੇ ਰੇਟ ਦਾ ਪਤਾ ਨਹੀਂ ਲੱਗਦਾ, ਤੇ ਰੇਟ ਬਹੁਤ ਔਖਾ ਦੱਸਣਾ, ਤੇ ਰੇਟ ਤੁਸੀਂ ਸਾਰੇ ਸੰਦਾਂ ਦਾ ਪੁੱਛ ਲਿਓ। ਅੱਗੋਂ ਅੱਠ ਸੌ ਪਚਵੰਜਾ ਤੋਂ ਅਗਲੇ ਪਾਸਿਓਂ ਲੈ ਕੇ ਤੇ ਸਾਰੇ ਸੰਦ ਤਵੀਆਂ ਸਾਰੇ ਇੱਕੇ ਵੀਰ ਕੋਲੇ ਆ। ਤੇ ਅੱਗੇ ਅੱਗੇ ਸਕਰੀਨ ਸ਼ਾਟ ਪਏ, ਕਿਹੜੇ ਤੁਹਾਡੇ ਸੰਦ ਪਸੰਦ ਆ ਗਏ, ਉਹ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਵੀਰ ਨੂੰ, ਤੇ ਤੁਹਾਨੂੰ ਸੰਦ ਸਾਰੇ ਦੱਸ ਦੂਗਾ ਰੇਟ ਅੱਡੋ ਅੱਡ। ਭਾਈ ਆ ਕਿ ਇੱਥੇ ਦੂਜਾ ਪਏ ਆ, ਇਹ ਪਿੰਡ ਹੈਗਾ, ਉਹ ਵੀਰ ਕੋਲੇ ਆ ਸੰਦ, ਥਰਾਜ ਥਰਾਜ ਪਿੰਡ।